ਆਈਸਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਵਿਦਿਆਰਥੀ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਵਿਦਿਆਰਥੀ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਹਾਏ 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 ਹਾਏ! ਪੰਜਾਬ ਸਰਕਾਰ ਹਾਏ ਹਾਏ! ਹਾਏ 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 ਹਾਏ! ਪੰਜਾਬ ਸਰਕਾਰ ਹਾਏ ਹਾਏ! ਜਿੰਦਾਬਾਦ, ਜਿੰਦਾਬਾਦ! ਆਈਸਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਆਈਸਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਆਈਸਾ ਜਿੰਦਾਬਾਦ! ਜਿੰਦਾਬਾਦ! ਆਈਸਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਆਈਸਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਵਿਦਿਆਰਥੀਆਂ ਦੇ ਕਲਾਸਾਂ ਦਾ ਪ੍ਰਬੰਧ ਕਰੋ। ਪ੍ਰਬੰਧ ਕਰੋ, ਪ੍ਰਬੰਧ। ਵਿਦਿਆਰਥੀ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਵਿਦਿਆਰਥੀ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਵਿਦਿਆਰਥੀ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਵਿਦਿਆਰਥੀਆਂ ਦੇ ਕਲਾਸਾਂ ਦਾ ਪ੍ਰਬੰਧ ਕਰੋ। ਪ੍ਰਬੰਧ ਕਰੋ, ਪ੍ਰਬੰਧ ਕਰੋ। ਵਿਦਿਆਰਥੀ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਇਨਕਲਾਬ ਜਿੰਦਾਬਾਦ!
ਸਾਡੀਆਂ ਕਾਫੀ ਟਾਈਮ ਤੋਂ 2 ਮਹੀਨੇ ਹੋ ਚੁੱਕੇ ਆ, ਕਲਾਸਾਂ ਨਹੀਂ ਲੱਗ ਰਹੀਆਂ ਤੇ ਪੀਟੀ ਟੀਚਰਸ ਨੇ ਜਿਹੜੇ, ਉਹਨਾਂ ਨੇ ਵੀ ਧਰਨਾ ਲਗਾਇਆ ਹੋਇਆ। ਅਸੀਂ ਸਾਰੇ ਇਕੱਠੇ ਆ। ਅਸੀਂ ਚਾਹੁੰਦੇ ਆ ਕਿ ਛੇਤੀ ਤੋਂ ਛੇਤੀ ਜਿਹੜੀਆਂ ਸਾਡੀਆਂ ਕਲਾਸਾਂ ਲੱਗਣ ਤੇ ਜਿਹੜੇ ਪੀਟੀ ਟੀਚਰਸ ਨੇਗੇ, ਉਹਨਾਂ ਤੋਂ ਸਾਡੇ ਤੋਂ ਫੰਡ ਤਾਂ ਲੈ ਲਿਆ ਜਾਂਦਾ, ਪਰ ਅੱਗੇ ਉਹਨਾਂ ਨੂੰ ਦਿੱਤਾ ਨਹੀਂ ਜਾਂਦਾ ਤੇ ਇਸ ਕਰਕੇ ਅਸੀਂ ਅੱਜ ਕਾਲਜ ਦੇ ਵਿੱਚ ਧਰਨਾ ਲਗਾਇਆ ਹੋਇਆ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਕਿ ਛੇਤੀ ਤੋਂ ਛੇਤੀ ਸਾਡੀਆਂ ਕਲਾਸਾਂ ਲਗਾਈਆਂ ਜਾਣ।
ਸਾਡੇ ਕਾਲਜ 'ਚ ਕਲਾਸਾਂ ਨਹੀਂ ਲੱਗ ਰਹੀਆਂ। ਜਿਹੜੇ ਪੀਟੀਏ ਟੀਚਰ ਨੇ, ਉਹਨਾਂ ਨੂੰ ਕਾਲਜ ਤੋਂ ਬਾਹਰ ਕੱਢ ਦਿੱਤਾ, ਇਹ ਕਹਿ ਕੇ ਵੀ ਹੁਣ ਇੱਥੇ ਕਾਲਜ 'ਚ ਕੋਈ ਉਹ ਨਹੀਂ ਹੁੰਦਾ, ਤੇ ਇਸ ਲਈ ਸਾਡੇ ਕਾਲਜ 'ਚ ਧਰਨਾ ਲੱਗਿਆ ਤੇ ਸਾਰੇ ਸਟੂਡੈਂਟ ਅਸੀਂ ਇਕੱਠੇ ਹੋ ਕੇ ਧਰਨਾ ਲਾ ਰਹੇ ਹਾਂਗੇ ਵੀ ਸਾਡੇ ਕਲਾਸਾਂ ਨਹੀਂ ਲੱਗਦੀਆਂ। ਜਦੋਂ ਵੀ ਕਿਸੇ ਵੀ ਟੀਚਰ ਤੋਂ ਪੁੱਛਿਆ ਜਾਂਦਾ ਵੀ ਸਾਡੀ ਕਲਾਸਾਂ ਕਿਉਂ ਨਹੀਂ ਲੱਗ ਰਹੇ, ਤੇ ਉਹ ਅਨਸੀਨ ਕਰਕੇ ਸਾਰੇ ਮੈਸੇਜ ਛੱਡ ਦਿੰਦੇ ਆ ਵੀ ਇਹ ਕਹਿ ਕੇ ਵੀ ਤੁਹਾਡਾ ਦੇਖ ਲਾਂਗੇ, ਵੀ ਕਿਵੇਂ ਜਦੋਂ ਲੱਗਿਆ ਕਲਾਸ ਤੁਹਾਨੂੰ ਬੁਲਾ ਲਿਆ ਜਾਊਗਾ ਜਾਂ ਤੁਹਾਨੂੰ ਗਰੁੱਪ 'ਚ ਮੈਸੇਜ ਕੀਤਾ ਜਾਊਗਾ। ਇਹ ਕਹਿ ਕੇ ਸਾਡੇ ਸਾਰੀਆਂ ਕਲਾਸ ਦੀਆਂ ਕੁੜੀਆਂ ਨੂੰ ਟਾਲ ਦਿੱਤਾ ਜਾਂਦਾ ਗਾ।
ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਦੇ ਹਾਂ ਵੀ ਪੀਟੀਏ ਟੀਚਰ ਸਾਰਿਆਂ ਨੂੰ ਕਾਲਜ ਵਿੱਚ ਦੂਰੀ ਵਾਰ ਅੰਦਰ ਕੀਤਾ ਜਾਵੇ ਤੇ ਸਾਡੀਆਂ ਕਲਾਸਾਂ ਚਾਲੂ ਕੀਤੀਆਂ ਜਾਣ।
ਕਾਲਜ ਵਿੱਚ ਪਿਛਲੇ ਲੰਮੇ ਸਮੇਂ ਤੋਂ ਕਲਾਸਾਂ ਨਹੀਂ ਲੱਗਦੀਆਂ ਹੈਗੀਆਂ, ਕਿਉਂਕਿ ਪੀਟੀਏ ਟੀਚਰ ਉਹਨਾਂ ਨੂੰ ਕੱਢ ਦਿੱਤਾ ਗਿਆ ਹੈ। ਇਸ ਕਰਕੇ ਸਾਨੂੰ ਬਹੁਤ ਹੀ ਦਿੱਕਤ ਆਉਂਦੀ ਹੈ। ਅਸੀਂ ਬਹੁਤ ਦੂਰ ਦੂਰ ਪਿੰਡਾਂ ਚੋਂ ਆਉਂਦੇ ਹੈਗੇ ਕਾਲਜ ਪੜ੍ਹਨ ਲਈ, ਲੇਕਿਨ ਸਾਡੀਆਂ ਕਲਾਸਾਂ ਨਹੀਂ ਲੱਗਦੀਆਂ ਹੈਗੀਆਂ। ਇਸ ਕਰਕੇ ਅਸੀਂ ਧਰਨਾ ਲਾਇਆ ਮਾਤਾ ਸੁੰਦਰੀ ਕਾਲਜ ਵਿੱਚ ਵੀ ਸਾਡੀਆਂ ਕਲਾਸਾਂ ਲੱਗਣ ਅਤੇ ਰੋਸ ਪ੍ਰਦਰਸ਼ਨ ਵੀ ਕਰ ਰਹੇ ਹਾਂਗੇ। ਜੇਕਰ ਇਹਨਾਂ ਨੇ ਹਜੇ ਵੀ ਗੱਲ ਨਾ ਸੁਣੀ ਤਾਂ ਅਸੀਂ ਤਿੱਖੀ ਰੋਸ ਪ੍ਰਦਰਸ਼ਨ ਕਰਾਂਗੇ।
ਆਈਸਾ ਵੱਲੋਂ ਜਿਹੜਾ ਪਿਛਲੇ ਲੰਬੇ ਟਾਈਮ ਤੋਂ ਮਾਤਾ ਸੁੰਦਰੀ ਗਰਲਜ਼ ਕਾਲਜ ਮਾਨਸਾ ਦੇ ਵਿੱਚ ਵਿਦਿਆਰਥੀਆਂ ਦੀਆਂ ਪ੍ਰੋਪਰ ਕਲਾਸਾਂ ਨਹੀਂ ਲੱਗ ਰਹੀਆਂ ਤੇ ਪੀਟੀ ਟੀਚਰਾਂ ਨੂੰ ਤੇ ਗੈਸਟਰਾਂ ਨੂੰ ਬਹਾਲ ਨਹੀਂ ਕੀਤਾ ਜਾ ਰਿਹਾ। ਉਹਦੇ ਸੰਬੰਧ 'ਚ ਪ੍ਰਿੰਸੀਪਲ ਸਾਹਿਬ ਨਾਲ ਮੀਟਿੰਗ ਹੋਈ ਸਾਡੀ ਇੱਕ, ਪਰ ਮੀਟਿੰਗ ਦੇ ਵਿੱਚ ਵੀ ਕੋਈ ਠੋਸ ਹੱਲ ਨਹੀਂ ਹੋਇਆ। ਮਾਮਲਾ ਜਿਉਂ ਦੇ ਤਿਉਂ ਲਮਕਿਆ ਖੜ੍ਹਾ ਗਾ। ਕੋਈ ਹਜੇ ਉਹਨਾਂ ਦਾ ਕੋਈ ਰਿਸਪੌਂਸ ਨਹੀਂ ਹੈਗਾ ਜਾਂ ਪ੍ਰਸ਼ਾਸਨ ਦਾ, ਯੂਨੀਵਰਸਿਟੀ ਪ੍ਰਸ਼ਾਸਨ ਦਾ ਉਹਨਾਂ ਦੇ ਕਹਿਣ ਦੇ ਆਧਾਰ ਤੇ ਵੀ ਕੋਈ ਰਿਸਪੌਂਸ ਨਹੀਂ ਹੈਗਾ। ਵਿਦਿਆਰਥੀਆਂ ਦੀਆਂ ਕਲਾਸਾਂ ਜੇ ਪ੍ਰੋਪਰ ਲੱਗਣਗੀਆਂ ਕਿ ਨਹੀਂ ਲੱਗਣਗੀਆਂ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਹਾਂ ਵੀ ਵਿਦਿਆਰਥੀਆਂ ਦੀਆਂ ਕਲਾਸਾਂ ਪੀਟੀਏ ਟੀਚਰਾਂ ਨੂੰ ਤੇ ਗੈਸਟ ਫੈਕਲਟੀ ਅਧਿਆਪਕਾਂ ਨੂੰ ਬਹਾਲ ਕਰਕੇ ਦੁਬਾਰੇ ਲਗਾਉਣੀਆਂ ਸ਼ੁਰੂ ਕੀਤੀਆਂ ਜਾਣ ਜਲਦੀ। ਅਗਰ ਜੇ ਮਸਲਾ ਹੱਲ ਨਹੀਂ ਕੀਤਾ ਜਾਂਦਾ ਤਾਂ ਅਸੀਂ 2 ਦਿਨਾਂ ਦੇ ਬਾਅਦ ਦੁਬਾਰੇ ਤਿਆਰੀ ਕਰਕੇ ਦੁਬਾਰੇ ਮਤਲਬ ਕਿ ਡੀਸੀ ਦਫ਼ਤਰ ਦਾ ਘਿਰਾਓ ਕਰਾਂਗੇ।